ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਹਾਂ ਕੀਰਤੀ ਤੇ ਅੱਜ ਅਸੀਂ ਆਏ ਹਾਂ ਕੇਸਗੜ੍ਹ ਸਾਹਿਬ ਸ਼੍ਰੀ anandpursahib ਦੇ ਵਿੱਚ, ਜਿੱਥੇ ਕਿ ਅੱਜ ਅਸੀਂ ਜਾਣਾਂਗੇ ਕਿ ਇਤਿਹਾਸ ਦੇ ਨਾਲ ਅੱਜ ਦਾ ਨੌਜਵਾਨ ਜੋ ਪੀੜ੍ਹੀ ਹੈ ਕਿੰਨਾ ਕੁ ਰੁਝਾਨ ਦਿੰਦੀ ਹੈ, ਕਿੰਨਾ ਕੁ ਜਿਹੜੇ ਇਤਿਹਾਸ ਦੇ ਨਾਲ ਜੁੜੇ ਨੇ, ਤੇ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਇਤਿਹਾਸਿਕ ਕਿਤਾਬਾਂ ਦਾ ਇੱਕ ਕਹਿ ਸਕਦੇ ਆ ਪਿੱਛੇ ਲਿਟਰੇਚਰ ਕਿਤਾਬਾਂ ਦਾ ਸਟਾਲ ਹੈ ਜਿੱਥੇ ਲੱਗਿਆ ਹੋਇਆ, ਜਿੱਥੇ ਕਿ ਵੱਖ-ਵੱਖ ਤਰ੍ਹਾਂ ਦੇ ਇਤਿਹਾਸ ਦੀਆਂ ਕਿਤਾਬਾਂ ਨੇ, ਤੇ ਗੱਲਬਾਤ ਕਰਦੇ ਉਹਨਾਂ ਦੇ ਨਾਲ ਤੇ ਜਾਣਦੇ ਹਾਂ ਕਿ ਆਖਿਰਕਾਰ ਉਹਨਾਂ ਦੀ ਰਾਏ ਕੀ ਹੈ ਕਿ ਜਿਹੜਾ ਨੌਜਵਾਨ ਪੀੜ੍ਹੀ ਹੈ ਉਹ ਇਤਿਹਾਸ ਦੇ ਨਾਲ ਜੁੜੀ ਹੋਈ ਹੈ। ਤੇ ਚਲੋ ਫਿਰ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੇਕਰ ਗੱਲ ਕੀਤੀ ਜਾਵੇ ਤਾਂ ਤੁਹਾਡੇ ਨਾਲ ਪਹਿਲਾ ਸਵਾਲ ਇਹ ਹੈ ਕਿ ਤੁਸੀਂ ਇਤਿਹਾਸਿਕ ਕਿਤਾਬਾਂ ਦਾ ਇੱਕ ਸਟਾਲ ਜਿਹੜਾ ਲਗਾਇਆ, ਕਿ ਯੂਥ ਜਿਹੜੀ ਇਤਿਹਾਸ ਵੱਲ ਹੈ?
ਹਾਂਜੀ, ਵੈਸੇ ਪਹਿਲਾਂ ਨਾਲੋਂ ਤਾਂ ਬਹੁਤ ਫਰਕ ਪਿਆ ਜਦੋਂ ਦੇ ਭਾਈ ਅੰਮ੍ਰਿਤਪਾਲ ਸਿੰਘ ਜੀ ਆਏ ਆ। ਹਾਂਜੀ।
ਤਾਂ ਜੇਕਰ ਗੱਲ ਕੀਤੀ ਜਾਵੇ ਤੁਸੀਂ ਇਤਿਹਾਸ ਦੇ ਨਾਲ ਕਿੰਨਾ ਜੁੜੇ ਹੋ, ਆਖਿਰਕਾਰ ਤੁਹਾਡੀਆਂ ਇਤਿਹਾਸਿਕ ਕਿਤਾਬਾਂ ਕਿਹੜੀਆਂ-ਕਿਹੜੀਆਂ ਨੇ ਜਿਨ੍ਹਾਂ ਤੋਂ ਤੁਹਾਨੂੰ ਸੀਖ ਮਿਲੀ? ਕਿਉਂਕਿ ਹਰ ਕੋਈ ਕਿਤਾਬ ਸੀਖ ਦਿੰਦੀ ਹੈ, ਪਰ ਤੁਹਾਡੀ ਲਾਈਫ ਦੇ ਵਿੱਚ ਕੋਈ ਲਾਈਫ ਚੇਂਜਿੰਗ ਜਿਹੜੀ ਤੁਸੀਂ ਅੱਜ ਤੱਕ ਇਤਿਹਾਸ ਪੜ੍ਹਿਆ ਹੋਵੇ ਤੁਹਾਨੂੰ ਲੱਗਦਾ ਹੋਵੇ?
ਹਾਂਜੀ, ਪਹਿਲਾਂ ਜਿਵੇਂ ਮੈਂ ਘਰੇ ਹੁੰਦਾ ਸੀ, ਪਹਿਲਾਂ ਜਿਵੇਂ ਮੈਂ ਧਿਆਨ ਨਹੀਂ ਸੀ ਦਿੰਦਾ, ਜਦੋਂ ਦੇ ਭਾਈ ਅੰਮ੍ਰਿਤਪਾਲ ਸਿੰਘ ਜੀ ਬਾਰੇ ਪਤਾ ਲੱਗਾ ਫਿਰ ਮੈਂ ਸਾਰਾ ਧਿਆਨ, ਕਿਤਾਬਾਂ ਵੀ ਥੋੜ੍ਹੀਆਂ ਪੜ੍ਹੀਆਂ, ਜਿਵੇਂ ਆ ਸਿੱਖ ਰਾਜ ਕਿਵੇਂ ਬਣਿਆ, ਕਿਵੇਂ ਗਿਆ, ਹੋਰ ਵੀ ਜਿਵੇਂ ਬਹੁਤ।
ਆ ਤਾਂ ਯੂਥ ਦੀ ਗੱਲ ਕੀਤੀ ਜਾਵੇ ਤਾਂ ਅੱਜ ਦੇ ਸਟਾਲ ਦੇ ਵਿੱਚ ਇਤਿਹਾਸਿਕ ਕਿਤਾਬਾਂ ਦੇ ਵਿੱਚ ਕਿੰਨੇ ਕੁ ਜਿਹੜੇ ਯੂਥ ਦੇ ਮੈਂਬਰਸ ਨੇ ਅੱਜ ਆਏ ਨੇ ਜੋ ਕਿ ਇੱਥੋਂ ਕਿਤਾਬਾਂ ਦੇਖ ਕੇ ਗਏ ਨੇ, ਹਾਲਾਂਕਿ ਚਾਹੇ ਲੈ ਕੇ ਵੀ ਗਏ ਨੇ?
ਹਾਂਜੀ, ਜਿਵੇਂ ਜ਼ਿਆਦਾ ਵੈਸੇ ਆਪਾਂ ਕਿਤਾਬਾਂ ਰੱਖੀਆਂ, ਜਿਵੇਂ ਆ ਬਲਜੀਤ ਸਿੰਘ ਜੀ ਖਾਲਸਾ ਵੰਗਾਰ ਵਾਲੇ, ਹਾਂਜੀ, ਜਿਵੇਂ ਹੋਰ ਅਜਮੇਰ ਸਿੰਘ ਜੀ ਹੈਗੇ ਨੇ, ਹੋਰ ਵੀ ਜਿਵੇਂ ਹੋਰ।
ਆ ਤੇ ਯੂਥ ਨੂੰ ਕੀ ਅਪੀਲ ਕਰਦੇ ਹੋ?
ਯੂਥ ਨੂੰ ਇਹੀ ਆ ਕਿ ਨਸ਼ੇ ਵਗੈਰਾ ਛੱਡ ਦੇਣ ਅਤੇ ਜਿਹੜੇ ਬਾਹਰ ਜਾਂਦੇ ਉਹਨਾਂ ਨੂੰ ਪੰਜਾਬ ਰਹਿਣਾ ਚਾਹੀਦਾ ਵਾ। ਹਾਂਜੀ।
ਆ ਤਾਂ ਇਤਿਹਾਸ ਦੇ ਨਾਲ ਹਮੇਸ਼ਾ ਜੁੜੇ ਰਹਿਣਾ ਚਾਹੀਦਾ।
ਹਾਂਜੀ ਹਾਂਜੀ।
ਜੀ ਦੀ ਫਤਿਹ।
ਜੀ ਕੀ ਫਤਿਹ।
ਸਵਾਲ ਹੈ ਕਿ ਅੱਜ ਅਸੀਂ ਵੇਖਿਆ ਕਿ ਗੁਰੂ ਸਾਹਿਬਾਨ ਜੀ ਦੇ ਦਰਬਾਰ ਦੇ ਲਾਗੇ ਇਹ ਪੂਰਾ ਸਟਾਲ ਜਿਹੜਾ ਹੈ ਇਤਿਹਾਸਿਕ ਕਿਤਾਬਾਂ ਦਾ ਲੱਗਿਆ ਹੋਇਆ ਹੈ। ਤੁਹਾਡੇ ਹਿਸਾਬ ਦੇ ਨਾਲ ਯੂਥ ਕਿੰਨਾ ਕੁ ਰੁਝਾਨ ਦਿੰਦੀ ਹੈ ਇਤਿਹਾਸ ਦੇ ਵੱਲ?
ਆ ਰੁਝਾਨ ਪਹਿਲਾਂ ਤਾਂ ਵੈਸੇ ਜਦੋਂ ਆਪਣੇ Social Media ਦਾ ਸ਼ੁਰੂ ਹੋਇਆ ਸੀ ਉਦੋਂ ਤੱਕ ਘੱਟ ਗਿਆ ਲੱਗਦਾ ਸੀ ਰੁਝਾਨ ਵੈਸੇ, ਪਰ ਥੋੜ੍ਹੇ ਕੁ ਵਕਤ ਤੋਂ ਰੁਝਾਨ ਇਹਨਾਂ ਕਾਫੀ ਵੱਧ ਰਿਹਾ ਵਾ ਨੌਜਵਾਨਾਂ 'ਚ ਵੀ ਪੁਰਾਤਨ ਇਤਿਹਾਸ ਨੂੰ ਲੈ ਕੇ।
ਤਾਂ ਜੇਕਰ ਗੱਲ ਕੀਤੀ ਜਾਵੇ ਕਿ ਅੱਜ ਦੇ ਲਿਟਰੇਚਰ ਜਿਹੜੀਆਂ ਇਤਿਹਾਸ ਦੀਆਂ ਕਿਤਾਬਾਂ ਤੁਸੀਂ ਰੱਖੀਆਂ ਨੇ, ਤਾਂ ਕਿੰਨੇ ਕੁ ਜਿਹੜੇ ਯੂਥ ਜ਼ਿਆਦਾ ਲੈ ਕੇ ਗਏ ਆ, ਜਾਂ ਕੀਤੀ ਗੱਲ ਕੀਤੀ ਜਾਵੇ ਕਿ ਯੰਗ ਏਜ ਜਾਂ ਫਿਰ ਓਲਡ ਏਜ ਦੇ ਜਿਹੜੇ ਨੇ ਉਹ ਜ਼ਿਆਦਾ ਵਿਅਕਤੀ ਇਤਿਹਾਸ ਨੂੰ ਪੜ੍ਹਨ ਦੇ ਲਈ ਕਿਤਾਬਾਂ ਇੱਥੋਂ ਲੈ ਕੇ ਗਏ ਨੇ?
ਹਾਂ, ਓਲਡ ਏਜ ਦੇ ਤਾਂ ਚਲੋ ਵੈਸੇ ਵੀ ਉਹਨਾਂ 'ਤੇ ਹੁੰਦਾ ਰੁਝਾਨ ਵੈਸੇ, ਅਤੇ ਕੁਛ ਤਾਂ ਨੌਜਵਾਨ ਪੀੜ੍ਹੀ ਅੱਗੇ ਬਹੁਤ ਆ ਰਹੀ ਵੈਸੇ ਇਸ ਕੰਮ ਦੇ ਵਿੱਚ, ਉਹ ਪੜ੍ਹਨ ਵੱਧ ਰੁਝਾਨ ਬਹੁਤ ਵੱਧ ਰਿਹਾ ਉਹਨਾਂ ਦਾ।
ਜੀ। ਤਾਂ ਜੇਕਰ ਗੱਲ ਕੀਤੀ ਜਾਵੇ ਇਤਿਹਾਸ ਦੀਆਂ ਕਿਤਾਬਾਂ ਦੀਆਂ ਤੇ ਇੱਥੇ ਹਰ ਇਤਿਹਾਸ ਦੀ ਕਿਤਾਬ ਮੌਜੂਦ ਹੈ।
ਹਾਂਜੀ ਹਾਂਜੀ।
ਤੇ ਤੁਹਾਡੀ ਜੇਕਰ ਗੱਲ ਕੀਤੀ ਜਾਵੇ ਕਿ ਬੋ ਬੋਰਡ ਦੇ ਉੱਤੇ ਅਸੀਂ ਨਾਮ ਪੜ੍ਹਿਆ ਹੈ ਤੁਹਾਡੀ ਇਸ ਲਿਟਰੇਚਰ ਦੀ ਕਿਤਾਬਾਂ ਦੇ ਇਤਿਹਾਸ ਦੇ ਉੱਤੇ, ਇਹਦਾ ਨਾਮ ਕੀ ਲਿਖਿਆ ਹੈ ਤੇ ਕਿਉਂ ਇਹਦਾ ਨਾਮ ਇਹ ਰੱਖਿਆ ਹੋਇਆ ਹੈ?
ਇਹ ਵੰਗਾਰ ਮੈਗਜ਼ੀਨ ਆਪਣੇ ਮੰਥਲੀ ਛਪਦਾ ਹੈ ਅੰਮ੍ਰਿਤਸਰ ਤੋਂ, ਅਤੇ ਓਂਕਾਰ ਮੈਗਜ਼ੀਨ ਉਹ ਉਹ
ਜੀ ਜੀ। ਅਤੇ ਯੂਥ ਨੂੰ ਕੀ ਕਹਿਣਾ ਚਾਹੁੰਦੇ ਹੋ ਇਤਿਹਾਸ ਨੂੰ ਲੈ ਕੇ, ਕਿ ਉਹਨਾਂ ਨੂੰ ਇਤਿਹਾਸ ਦੇ ਵੱਲ ਆਏ ਦਿਨ ਰੁਝਾਨ ਦੇਣਾ ਚਾਹੀਦਾ ਤੇ ਇਤਿਹਾਸ ਤੋਂ ਅ, ਕੀ ਜਾਣਨ ਨੂੰ ਮਿਲਦਾ ਹੈ, ਕੀ ਸਿੱਖਿਆ ਜਿਹੜੀ ਉਹ ਪ੍ਰਾਪਤ ਹੁੰਦੀ ਹੈ?
ਨਹੀਂ, ਰੁਝਾਨ ਮਤਲਬ ਕਿ ਇਹਨਾਂ ਨੂੰ ਧਿਆਨ ਤਾਂ ਦੇਣਾ ਚਾਹੀਦਾ, ਤਾਂ ਹੀ ਆਪਾਂ ਨੂੰ ਪਤਾ ਲੱਗੇਗਾ ਨਾ ਆਪਣੇ ਪੁਰਾਤਨ ਇਤਿਹਾਸ ਬਾਰੇ ਇਹਨਾਂ ਨੂੰ।
ਅ, ਜੀ।
ਅਤੇ ਜਿਸ ਹਿਸਾਬ ਨਾਲ ਇਹਨਾਂ ਦੇ ਵਿੱਚ ਰੁਝਾਨ ਵੱਧ ਰਿਹਾ, ਵੈਸੇ ਕਾਫੀ ਹੱਦ ਤੱਕ ਆ ਰਿਹਾ ਵਾ। ਅਤੇ ਨੌਜਵਾਨਾਂ ਨੂੰ ਤਾਂ ਇਹੋ ਚਾਹੀਦਾ ਵਾ, ਮੈਂ ਵੀ ਕਹਿਣਾ ਚਾਹੁੰਦਾ ਵੈਸੇ ਵੀ ਇਹ ਇਤਿਹਾਸ ਪੜ੍ਹੋ, ਤਾਂ ਹੀ ਆਪਾਂ ਨੂੰ ਪਤਾ ਲੱਗੇਗਾ ਮੈਂ ਆਪਣੇ ਪੁਰਖਿਆਂ ਦਾ, ਆਪਣੇ ਕੀ ਕ- ਕੀਤਾ ਉਹਨਾਂ ਨੇ ਇਸ ਬਾਰੇ।
ਬਹੁਤ ਬਹੁਤ ਧੰਨਵਾਦ।